ਪੰਨਗ੍ਰੇਨ ਚੇਅਰਮੈਨ ਪੰਜਾਬ ਸਰਦਾਰ ਬਲਦੇਵ ਸਿੰਘ ਮਿਆਦੀਆਂ ਵੱਲੋਂ ਸਿੱਖਿਆ ਕ੍ਰਾਂਤੀ ਤਹਿਤ ਤਿੰਨ ਸਕੂਲਾਂ ਦਾ ਕੀਤਾ ਉਦਘਾਟਨ। ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਅਤੇ ਪਨਗ੍ਰੇਨ ਦੇ ਚੇਅਰਮੈਨ ਪੰਜਾਬ ਸਰਦਾਰ ਬਲਦੇਵ ਸਿੰਘ ਮਿਆਦੀਆਂ ਨੇ ਸਾਂਝੇ ਯਤਨਾਂ ਸਦਕਾ ਅੱਜ ਹਲਕਾ ਰਾਜਾਸਾਂਸੀ ਅਧੀਨ ਆਉਂਦੇ ਤਿੰਨ ਸਕੂਲਾਂ ਦਾ ਉਦਘਾਟਨ ਕੀਤਾ ਗਿਆ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਬਣੇ ਤਿੰਨ ਕਮਰਿਆਂ ਅਤੇ ਤਿੰਨ ਲੈਬਾਂ ਅਤੇ ਚਾਰ ਦੀਵਾਰੀ ਅਤੇ ਬਹੱਤਰ ਲੱਖ ਦੀ ਲਾਗਤ ਨਾਲ ਅਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਓਠੀਆਂ ਅਠੱਤੀ ਲੱਖ ਪਝੱਤਰ ਹਜ਼ਾਰ ਨਾਲ ਬਣੇ ਕਮਰਿਆਂ ਅਤੇ ਸਰਕਾਰੀ ਹਾਈ ਸਕੂਲ ਜੋਸ਼ ਮੁਹਾਰ ਵਿੱਚ ਬਾਈ ਲੱਖ ਰੁਪਏ ਦੇ ਨਾਲ ਬਣੀ ਇਮਾਰਤਾਂ ਦਾ ਉਦਘਾਟਨ ਕੀਤਾ ਗਿਆ। ਚੇਅਰਮੈਨ ਨੇ ਹੋਣਹਾਰ ਬੱਚਿਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ। ਸਕੂਲ ਵੱਲੋਂ ਚੇਅਰਮੈਨ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਉਹਨਾਂ ਆਖਿਆ ਕਿ ਬਦਲਦਾ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਸਕੂਲਾਂ ਦੀ ਨੁਹਾਰ ਬਦਲੀ ਜਾ ਰਹੀ ਹੈ। ਇਸ ਮੌਕੇ ਬਲਾਕ ਪ੍ਰਧਾਨ ਗੁਰਵਿੰਦਰ ਸਿੰਘ ਫੌਜੀ, ਬਲਾਕ ਪ੍ਰਧਾਨ ਤਰਸੇਮ ਸਿੰਘ, ਡਾਕਟਰ ਗੁਰਭੇਜ ਸਿੰਘ ਲੋਪੋਕੇ, ਪ੍ਰਿੰਸੀਪਲ ਹਰਵਿੰਦਰ ਸਿੰਘ, ਹੈੱਡਮਾਸਟਰ ਮਾਨ ਸਿੰਘ, ਮੁੱਖ ਅਧਿਆਪਕ ਸ਼੍ਰੀਮਤੀ ਨਵਦੀਪ ਕੌਰ, ਸਰਪੰਚ ਪਲਵਿੰਦਰ ਸਿੰਘ ਜਸਤਰਵਾਲ, ਸਰਪੰਚ ਜਗੀਰ ਸਿੰਘ ਉਮਰਾ ਨੰਗਲ, ਸਰਪੰਚ ਗੁਰਸਾਹਿਬ ਸਿੰਘ ਛੀਨਾ, ਕਰਮ ਸਿੰਘ ਚੇਅਰਮੈਨ ਅਜਮੇਰ ਸਿੰਘ, ਸਰਪੰਚ ਤਰਲੋਕ ਸਿੰਘ ਓਠੀਆਂ, ਸਰਪੰਚ ਅਮਰਜੀਤ ਸਿੰਘ ਮੁਹਾਰ ਅਤੇ ਬੱਚੇ ਅਤੇ ਬੱਚਿਆਂ ਦੇ ਮਾਪੇ ਅਤੇ ਸਕੂਲ ਦਾ ਸਟਾਫ ਵੀ ਇਸ ਮੌਕੇ ਹਾਜ਼ਰ ਸੀ।
ਸੋ ਅੱਜ ਆਪਾਂ ਤਿੰਨਾਂ ਸਕੂਲਾਂ ਦੇ ਵਿੱਚ ਜਿਹੜਾ ਕਿ ਉਦਘਾਟਨ ਕੀਤਾ, ਜਿਹੜਾ ਮਾਨ ਸਾਹਿਬ ਹੁਣਾਂ ਦਾ ਪ੍ਰੋਗਰਾਮ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਚੱਲ ਰਿਹਾ। ਸੋ ਪਹਿਲਾਂ ਸਵੇਰੇ ਆਪਾਂ ਜਸਤਰਵਾਲ ਦੇ ਵਿੱਚ ਕੀਤਾ ਸੀ, ਜਿੱਥੇ ਪਝੱਤਰ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੀ ਕਿ ਬਿਲਡਿੰਗਾਂ ਬਣਾਈਆਂ ਗਈਆਂ ਸੀ, ਵੱਖ-ਵੱਖ ਰੂਮ ਬਣਾਏ ਗਏ ਸੀ, ਸਾਇੰਸ ਰੂਮ, ਲੈਬਾਂ ਤਿਆਰ ਕੀਤੀਆਂ ਗਈਆਂ ਸੀ। ਸੋ ਉਸ ਤੋਂ ਬਾਅਦ ਵਿੱਚ ਆਪਾਂ ਓਠੀਆਂ ਦੇ ਵਿੱਚ ਉਦਘਾਟਨ ਕੀਤਾ ਸੀ, ਉੱਥੇ ਅਠੱਤੀ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਕਿ ਬਹੁਤ ਵਧੀਆ ਕਮਰੇ ਸੀ ਜਿਹੜੇ ਕਿ ਤਿਆਰ ਕੀਤੇ ਗਏ, ਚਾਰ ਦੀਵਾਰੀ ਤਿਆਰ ਕੀਤੀ ਗਈ। ਸੋ ਹੁਣ ਆਪਾਂ ਇਸ ਟਾਈਮ ਜੌਂਸ ਮੁਹਾਰ ਦੇ ਵਿੱਚ ਖੜ੍ਹੇ ਹਾਂ ਕਿ ਜਿੱਥੇ ਬਾਈ ਲੱਖ ਰੁਪਏ ਦੀ ਲਾਗਤ ਦੇ ਨਾਲ ਸੋ ਇੱਥੇ ਵੀ ਸਾਇੰਸ ਰੂਮ ਇੱਕ ਤਿਆਰ ਕੀਤਾ ਗਿਆ, ਚਾਰ ਦੀਵਾਰੀ ਕੀਤੀ ਗਈ, ਇੱਕ ਕਮਰਾ ਤਿਆਰ ਕੀਤਾ ਗਿਆ। ਸੋ ਮੈਂ ਮਾਨ ਸਾਹਿਬ ਹੋਣਾਂ ਦਾ ਧੰਨਵਾਦ ਕਰਨਾ ਚਾਹੁੰਦਾ, ਨਾਲ ਸਮੂਹ ਸਾਰੇ ਸਟਾਫ ਦਾ, ਪ੍ਰਿੰਸੀਪਲ ਸਾਹਿਬਾਨਾਂ ਦਾ, ਜਿਨ੍ਹਾਂ ਨੂੰ ਪੈਸੇ ਆਏ ਤੇ ਬੜੀ ਇਮਾਨਦਾਰੀ ਦੇ ਨਾਲ ਉਹਨਾਂ ਨੇ ਸਕੂਲਾਂ ਦੇ ਵਿੱਚ ਜਿਹੜਾ ਕਿ ਲਾਏ। ਔਰ ਇੱਕ ਮੈਂ ਹੋਰ ਇੱਥੇ ਦੱਸਣਾ ਚਾਹੁੰਦਾ ਕਿ ਜਿਹੜਾ ਕਿ ਸਾਡੇ ਹਲਕੇ ਨੂੰ ਸਿੱਖਿਆ ਕ੍ਰਾਂਤੀ ਵਾਸਤੇ ਮਾਨ ਸਾਹਿਬ ਉਹਨਾਂ ਨੇ ਜਿਹੜਾ ਕਿ ਪੰਜਾਬ ਸਰਕਾਰ ਨੇ ਪੈਸੇ ਦਿੱਤੇ ਆ, ਸੋ ਤਰਵੰਜਾ ਕਰੋੜ ਅਠੱਤਰ ਲੱਖ ਰੁਪਈਏ ਜਿਹੜੇ ਕਿ ਹੁਣ ਤੱਕ ਸਾਡੇ ਰਾਜਾਸਾਂਸੀ ਹਲਕੇ ਦੇ ਵਿੱਚ ਸਿਰਫ ਤੇ ਸਿਰਫ ਇਕੱਲਾ ਸਿੱਖਿਆ ਕ੍ਰਾਂਤੀ ਨੂੰ, ਪੰਜਾਬ ਦੇ ਸਕੂਲਾਂ ਦੇ ਔਰ ਰਾਜਾਸਾਂਸੀ ਹਲਕਾ ਦੇ ਸਕੂਲਾਂ ਦਾ ਬੁਨਿਆਦ ਚੁੱਕਣ ਵਾਸਤੇ ਹੀ ਜਿਹੜਾ ਕਿ ਉਹਨਾਂ ਨੇ ਬੜੀ ਵੱਡੇ ਲੈਵਲ 'ਤੇ ਜਿਹੜੇ ਕਿ ਸਾਡੇ ਬਾਰਡਰ ਬੈਲਟ ਦੀ ਨਬਜ਼ ਨੂੰ ਪਛਾਣਦੇ ਹੋਏ ਉਹਨਾਂ ਨੇ ਵੱਡੇ ਪੱਧਰ 'ਤੇ ਗ੍ਰਾਂਟ ਦਿੱਤੀ ਹੈ। ਸੋ ਮੈਂ ਮਾਨ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਜੀ।
ਮੈਂ ਹਰਵਿੰਦਰ ਸਿੰਘ, ਬਤੌਰ ਪ੍ਰਿੰਸੀਪਲ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਜਸਤਰਵਾਲ 'ਚ ਕੰਮ ਕਰ ਰਿਹਾ ਵਾਂ। ਮੈਂ ਦੱਸਣਾ ਚਾਹਾਂਗਾ ਕਿ ਪਿਛਲੇ ਤਿੰਨ ਸਾਲਾਂ ਦੇ ਵਿੱਚ ਕਰੀਬ ਪਝੱਤਰ ਲੱਖ ਰੁਪਈਆ ਸਕੂਲ ਨੂੰ ਗ੍ਰਾਂਟ ਆਈ ਹੈ, ਜਿਹਦੇ ਵਿੱਚ physics, chemistry, bio lab, commerce block, ਤਿੰਨ ਕਮਰੇ, ਸਕੂਲ ਦੇ ਵਿੱਚ ਚਾਰ ਦੀਵਾਰੀ ਅਤੇ ਨਾਲ ਦਾ ਬਾਥਰੂਮ ਦੀ ਨਾਲ ਉਸਾਰੀ ਕੀਤੀ ਗਈ ਹੈ। ਸਾਡੇ ਸਕੂਲ ਦੇ ਵਿੱਚ ਕਮਰਸ ਨਾਂ ਦਾ ਗਰੁੱਪ, ਸਾਇੰਸ ਗਰੁੱਪ ਚੱਲ ਰਿਹਾ ਆ, ਜਿਹਦੇ ਵਿੱਚ ਕਿ ਬੱਚਿਆਂ ਨੇ ਨਾਂ ਦਾ ਥਾਂ ਥਾਂ 'ਤੇ ਮੱਲਾਂ ਮਾਰੀਆਂ ਨੇ ਅਤੇ
ਬਿਲਡਿੰਗ ਡਬਲ ਸਟੋਰੀ ਕੀਤੀ ਹੈ?
ਬਿਲਡਿੰਗ ਡਬਲ ਸਟੋਰੀ ਕੀਤੀ ਗਈ ਹੈ। ਜਿਹੜੇ ਕਰਾ ਦਾ ਕਮਰਸ ਬਲੋਕ ਹੈ, ਉੱਪਰ ਬਣਾਇਆ ਗਿਆ ਤੇ ਜਿਹੜੇ ਨਵੇਂ ਕਮਰੇ ਆ, ਉਹ ਵੀ ਉੱਪਰ ਬਣਾਏ ਗਏ।